ਪਰ ਬੜੀ ਭੈੜੀ ਬਿਮਾਰੀ ਏ। ਅਸੀਂ ਉਹ ਜਾਦੂਗਰਾਂ ਵਾਲੇ ਟੂਣਿਆਂ ਜਿਹਾਂ ਵਾਂਗੂ ਵੀ ਉਹ ਛੂਹ ਕਰਕੇ ਸ਼ਕਤੀ ਨਿਕਲ ਗਈ, ਐ ਹੋ ਗਿਆ, ਬੰਦੇ ਉੱਡ ਗਏ, ਇਹੋ ਜਿਹੀਆਂ ਗੱਲਾਂ ਤੇ ਬਲੀਵ ਕਰਦੇ ਆਂ। ਅਸੀਂ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਨੂੰ ਐਦਾਂ ਦਾ ਬਣਾਓ। ਤੇ ਚੇਤਾ ਰੱਖਿਓ, ਲਿਖ ਲਓ ਮੇਰੀ ਗੱਲ, ਜਿਹੜੇ ਬੰਦੇ ਐਦਾਂ ਦੀਆਂ ਪੁੱਠੀਆਂ ਕਰਾਮਾਤਾਂ ਤੇ ਭਰੋਸੇ ਕਰਨ ਵਾਲੇ ਐ।
ਅਸਲਾਮ ਵਾਲੇਕੁਮ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਜਿਹੜੀ ਅੱਜ ਆਪਾਂ ਵੀਡੀਓ ਦੇਖਣੀ ਨਾ, ਉਹ ਬਾਈ ਰਣਜੀਤ Singh Dhadrianwale ਦੀ ਹੈ ਤੇ ਉਹਦਾ ਟਾਈਟਲ ਹੈ ਕਿ ਰੀਅਲ ਮਿਰੇਕਲਸ, ਕਿ ਅਸਲੀ ਮੋਜਜ਼ੇ ਕੀ ਹੁੰਦੇ ਨੇ। ਕਿਆ ਆ ਜਿਹੜੀਆਂ ਪੁੱਠੇ ਸਿੱਧੇ ਚੀਜ਼ਾਂ ਗੁਰੂਆਂ ਨਾਲ ਜੋੜੀਆਂ ਜਾ ਰਹੀਆਂ, ਇਹ ਮੋਜਜ਼ੇ ਨੇ ਜਾਂ ਇਹਦੇ ਤੋਂ ਹਟ ਕੇ ਕੁਝ ਹੋਰ ਮੋਜਜ਼ੇ ਨੇ? ਤੇ ਇਹ ਜ਼ਿਕਰੀਆ ਸਾਰੀਆਂ ਗੱਲਾਂ ਤੁਹਾਨੂੰ ਇਸ ਵੀਡੀਓ 'ਚ ਕਲੀਅਰ ਹੋ ਜਾਣਗੀਆਂ ਬਿਲਕੁਲ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਹਾਂ।
ਹਿੰਦੂ ਮਿਥਿਹਾਸ ਪੜ੍ਹਨਾ ਹੈ, ਉਹਦੇ ਵਿੱਚ ਤੇ ਇਦਾਂ ਵੀ ਲਿਖਿਆ ਹੈ ਕਿ ਹਨੂਮਾਨ ਜੀ ਆਏ, ਸੂਰਜ ਨੂੰ ਵੇਖੋ ਉਹਨਾਂ 'ਚ ਲਿਖਿਆ, ਸੂਰਜ ਨੂੰ ਏਦਾਂ ਫੜਿਆ ਤੇ ਮੂੰਹ 'ਚ ਪਾ ਲਿਆ, ਸੂਰਜ ਮੂੰਹ 'ਚ ਪਾ ਲਿਆ। ਤੇ ਮਾਂ ਕਹਿੰਦੀ ਐ ਕੱਢ ਦੇ, ਕੱਢ ਦੇ, ਬਾਹਰ ਕੱਢ। ਜਿਵੇਂ ਬੀਬੀ ਕਹਿੰਦੀ ਨੀ, ਟੋਫੀ ਪਾ ਲੈਂਦਾ ਬੱਚਾ ਮੂੰਹ 'ਚ, ਗੋਲੀ ਨੀ ਮੂੰਹ 'ਚ ਪਾ ਲੈਂਦਾ, ਟੋਫੀ ਕੱਢ ਕੱਢ।
ਓ
ਕਹਿੰਦੇ ਏਦਾਂ ਕਿਹਾ ਕਿ ਕੱਢ ਕੱਢ ਬਾਹਰ, ਕਹਿੰਦੇ ਉਹਨੇ ਬਾਹਰ। ਲੈ ਦੱਸੋ, ਇਹੋ ਜਿਹੀਆਂ ਗੱਲਾਂ ਭਰੀਆਂ ਪਈਆਂ ਨੇ। ਤੇ ਅਸੀਂ ਜਿਹੜੇ ਅਸੀਂ ਲੋਕ ਆ, ਆਪਾਂ ਕਹਿੰਦੇ ਆ ਸਾਡੇ ਵਾਲੇ ਕਿਉਂ ਪਿੱਛੇ ਰਹਿਣ, ਅਸੀਂ ਵੀ ਫਿਰ ਦਰਖਤਾਂ ਤੋਂ ਮਠਿਆਈਆਂ ਝਾੜਦੇ ਆ। ਆਖੋ ਸਤਨਾਮ
ਵਾਹਿਗੁਰੂ।
ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਸਾਡੇ ਕਿਉਂ ਪਿੱਛੇ ਰਹਿਣ ਬਈ, ਸਾਡੇ ਗੁਰੂ ਸਾਹਿਬ ਵੀ ਨੇ ਵੀ ਇਦਾਂ ਕੀਤਾ, ਇਦਾਂ ਕੀਤਾ। ਇਦਾਂ ਦੀਆਂ ਗੱਲਾਂ ਅਸੀਂ ਵੀ ਸੋਚ, ਸ਼ਾਇਦ ਇਹਦੇ ਨਾਲ ਅਸੀਂ ਆਪਣੇ ਗੁਰੂ ਸਾਹਿਬ ਨੂੰ ਬਹੁਤ ਵੱਡਾ ਕਰ ਦਿਆਂਗੇ, ਸਾਡੇ ਗੁਰੂ ਜੀ ਇਹਨਾਂ ਗੱਲਾਂ ਨਾਲ ਵੱਡੇ ਬਣਦੇ ਐ। ਪਰ ਸਮਝੋ, ਇਹਨਾਂ ਗੱਲਾਂ ਨਾਲ ਗੁਰੂ ਸਾਹਿਬ ਵੱਡੇ ਨਹੀਂ ਬਣਦੇ ਪਿਆਰਿਓ। ਇਹ ਬੜਾ ਵੱਡਾ ਭੁਲੇਖਾ ਹੈ ਸਾਡੇ ਮਨ ਦਾ। ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਰਾਮਾਤ ਕਰਦੇ ਆ, ਅੰਦਰ ਅੰਦਰ ਕਰਾਮਾਤ ਵਰਤਦੀ ਹੈ। Gurbani ਦਾ ਸੱਚਾ ਗਿਆਨ ਕਰਾਮਾਤ ਹੈ। ਵੇਖੋ, ਸੁਣੋ, ਧਿਆਨ ਨਾਲ ਸੁਣੋ। ਤੱਤੀ ਤਵੀ ਤੇ ਬਹਿਣਾ ਤੇ ਤਵੀ ਦਾ ਠੰਡੀ ਹੋ ਜਾਣਾ, ਇਹ ਕਰਾਮਾਤ ਹੈ। ਵੀ ਮਹਾਰਾਜ ਜਦੋਂ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਜੀ, ਤਵੀ ਠੰਡੀ ਠਾਰ ਹੋ ਗਈ, ਇਹ ਕਰਾਮਾਤ ਹੈ। ਇਹ ਕਰਾਮਾਤ ਹੈ ਵੀ ਤੱਤੀ ਤਵੀ ਤੇ ਬਹਿ ਕੇ ਗੁਰੂ ਅਰਜਨ ਦੇਵ ਜੀ ਤਪੇ ਨਹੀਂ, ਠੰਡੇ ਰਹੇ। ਆਖੋ ਸਤਨਾਮ ਤੱਤੀ ਤਵੀ ਤੇ ਬਹਿ ਕੇ ਠੰਡੇ ਰਹਿਣਾ, ਇਹ ਕਰਾਮਾਤ।
ਸ੍ਰੀ ਵਾਹਿਗੁਰੂ।
ਕੰਡਿਆਂ ਦੀ ਸੇਜ ਵਿਛਾ ਕੇ ਵੀ ਆਪਣੇ ਆਪ ਨੂੰ ਇੱਕ ਰਸ ਰੱਖਣਾ, ਠੰਡੇ ਰੱਖਣਾ, ਇਹ ਕਰਾਮਾਤ ਹੈ। ਉਬਲਦੀ ਦੇਗ ਚ ਉਬਾਲੇ ਖਾਣਾ ਤੇ ਫਿਰ ਵੀ ਠੰਡੇ ਰਹਿਣਾ, ਇਹ ਕਰਾਮਾਤ ਹੈ। ਸਵਾ ਲੱਖ ਨਾਲ ਲੜਨ ਵਾਸਤੇ ਤੁਰਨ ਦਾ ਜਜ਼ਬਾ, ਤੁਰ ਪੈਣਾ, ਇਹ ਕਰਾਮਾਤ ਹੈ।
ਇਹ ਸ਼ਕਤੀਆਂ ਛੂਹ ਕਰਕੇ ਤੇ ਜਾਦੂਗਰਾਂ ਦੇ ਕੰਮ ਹੁੰਦੇ ਆ ਨਕਲੀ ਜੇ। ਗੁਰੂ ਸਾਹਿਬ ਨੇ ਸਾਨੂੰ ਜਿਉਂ ਕੇ ਵਿਖਾਇਆ। ਆ ਜਿਹੜੇ ਦੇਸ਼ਾਂ ਦੀਆਂ ਗੱਲਾਂ ਕਰਦੇ ਹੋ ਨਾ ਤੁਸੀਂ ਵੀ ਅਮਰੀਕਾ ਵਿੱਚ ਬੜਾ ਵਧੀਆ ਸਿਸਟਮ ਹੈ, ਸਾਡੇ ਧਿਆਨ ਨਾਲ ਸੁਣਿਓ, ਆਹ ਗੱਲ ਇਹਨਾਂ ਗੋਰਿਆਂ ਨੂੰ ਕਿਤੇ ਦੱਸੋ ਬਈ ਕਰਤਾਰਪੁਰ ਸੀ ਨਾ ਜਿਹੜਾ, ਇਹਨਾਂ ਦੇਸ਼ਾਂ ਵਿੱਚ ਤੇ ਨੇੜੇ ਤੇੜੇ ਵੀ ਨਹੀਂ ਸੀ ਇਹ ਸਿਸਟਮ। ਜਿਸ ਵੇਲੇ ਆ ਜਿਹੜਾ ਤੁਹਾਡੇ ਅੱਜ ਅਮਰੀਕਾ 'ਚ ਸਿਸਟਮ ਹੈ ਕਿ ਬਰਾਬਰ ਦੇ ਹੱਕ, ਇੱਕੋ ਜਿਹਾ ਪਾਣੀ, ਇੱਕੋ ਜਿਹੀ ਇੱਕੋ ਜਿਹਾ ਖਾਣ ਵਾਸਤੇ ਮਿਲਾਵਟ ਤੋਂ ਰਹਿਤ ਸਟੋਰਾਂ 'ਚ ਮਿਲਦਾ ਹੈ, ਇੱਕੋ ਜਿਹੀ ਐਜੂਕੇਸ਼ਨ, ਮਾਤਾ ਪਿਤਾ ਦਾ ਵੱਡਿਆਂ ਦਾ ਸਤਿਕਾਰ, ਹੈਲਪ ਕਰਨੀ, ਇੱਕ ਦੂਜੇ ਦੀ ਮਦਦ ਕਰਨੀ, ਫ੍ਰੀ ਦਵਾਖਾਨੇ, ਫ੍ਰੀ ਲੰਗਰ। ਗੁਰੂ ਸਾਹਿਬ ਨੇ ਇਹ ਕਨਸੈਪਟ ਸਾਨੂੰ ਦਿੱਤਾ, ਦਿੱਤਾ ਹੀ ਨਹੀਂ, ਨਿੱਕਾ ਜਿਹਾ ਸ਼ਹਿਰ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਮਹਾਰਾਜ ਐਦਾਂ ਦਾ ਦੁਨੀ ਐਦਾਂ ਦੀ ਦੁਨੀਆ ਹੋ ਸਕਦੀ ਹੈ ਭਾਰਤ ਵਿੱਚ, India ਵਿੱਚ ਐਦਾਂ ਦੀ ਦੁਨੀਆ ਹੋ ਸਕਦੀ ਹੈ? ਉਹਨਾਂ ਵੇਲਿਆਂ 'ਚ, ਨਾਲੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਭਾਰਤ ਜਦੋਂ ਬੰਦਿਆਂ ਦਾ ਰਾਜ ਸੀ, ਡਿਕਟੇਟਰਸ਼ਿਪ ਸੀ, ਉਦੋਂ ਇੱਕ ਬੰਦੇ ਦੀ ਚੱਲਦੀ ਸੀ, ਫਾਂਸੀ ਸ਼ਰੇਆਮ, ਜਿਹੜਾ ਬੰਦਾ ਸਰਕਾਰ ਦੀ ਵਿਰੋਧਤਾ ਕਰਦਾ ਟੰਗ ਦਿਓ ਫਾਹੇ। ਜਿਸ ਵੇਲੇ ਐਦਾਂ ਦਾ ਮਾਹੌਲ India ਵਿੱਚ ਸੀ, ਉਸ India ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਤੁਹਾਡੇ ਅਮਰੀਕਾ ਵਾਲੇ ਸਿਸਟਮ ਵਾਲਾ ਨਿੱਕਾ ਜਿਹਾ ਸ਼ਹਿਰ ਵਸਾ ਕੇ ਵਿਖਾਇਆ ਵੀ ਐਦਾਂ ਹੋ ਸਕਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਦਾਂ ਹੋ ਸਕਦਾ ਹੈ। ਐਦਾਂ ਬੀਬੀ ਤੇ ਇਹ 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 ਇਦਾਂ ਫਰਕ ਵੀ ਔਰਤ ਦਾ ਸਤਿਕਾਰ ਬਰਾਬਰ, ਖਾਣਾ ਬਰਾਬਰ, ਪੀਣਾ ਇੱਕ ਪਾਣੀ, ਸਾਫ ਸੁਥਰਾ ਲੰਗਰ, ਦਵਾਖਾਨਾ, ਸਾਰਾ ਕੁਝ ਜਿੱਦਾਂ ਦਾ ਤੁਸੀਂ ਅੱਜ ਅਮਰੀਕਾ 'ਚ ਵੇਖਦੇ ਹੋ, ਇਦਾਂ ਦਾ ਛੋਟਾ ਜਿਹਾ ਕਰਤਾਰਪੁਰ ਬਣਾ ਕੇ ਵਿਖਾਇਆ। ਕਹਿੰਦਾ ਮਹਾਰਾਜ ਕਹਿੰਦੇ ਸੀ ਇਦਾਂ ਦੀ ਦੁਨੀਆ ਚਾਹੀਦੀ ਹੈ, ਇੱਕ ਬਰਾਬਰ, ਇੱਕੋ ਜਿਹਾ ਚਾਹੀਦਾ। ਅੱਛਾ, ਹੁਣ ਧਿਆਨ ਨਾਲ ਸੁਣਿਓ, ਗੁਰੂ ਅੰਗਦ ਸਾਹਿਬ ਜੀ ਜਦੋਂ ਗੁਰੂ ਸਾਹਿਬ ਜੀ ਜਾਂਦੇ ਆ ਫਿਰ ਰੌਲਾ ਪੈਂਦਾ। ਗੁਰੂ ਅੰਗਦ ਸਾਹਿਬ ਜੀ ਛੱਡ ਕੇ ਫਿਰ ਖਡੂਰ ਸਾਹਿਬ ਵਸਾ ਕੇ ਦਿਖਾਉਂਦੇ ਵੀ ਐਦਾਂ ਹੋ ਸਕਦਾ, ਐਦਾਂ ਹੋ ਸਕਦਾ। ਫਿਰ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਸਾ ਕੇ ਵਿਖਾਉਂਦੇ, ਪ੍ਰੈਕਟੀਕਲ ਕਰਕੇ। ਸਾਡੇ ਵਰਗੇ ਤੇ ਕਹਿੰਦੇ ਹੀ ਐ, ਪਰ ਉਹ ਕਰਕੇ ਵਿਖਾਉਂਦੇ ਆ। ਛੋਟਾ ਜਿਹਾ ਬੇਗਮਪੁਰਾ, ਛੋਟਾ ਜਿਹਾ ਖਾਲਿਸਤਾਨ, ਛੋਟਾ ਜਿਹਾ ਉਹ ਰੋਲ ਵੇਖੋ, ਇਹਨੂੰ ਮਾਡਲ ਬਣਾਤਾ। ਫਿਰ ਗੁਰੂ ਰਾਮਦਾਸ ਜੀ ਨੇ ਗੁਰੂ ਅੰਮ੍ਰਿਤਸਰ ਬਣਾ ਕੇ ਵਿਖਾਇਆ, ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਵਸਾ ਕੇ ਵਿਖਾਇਆ, ਇਸੇ ਤਰ੍ਹਾਂ ਗੁਰੂ ਗੋਬਿੰਦ Singh ਸੱਚੇ ਪਾਤਸ਼ਾਹ ਨੇ ਅਨੰਦਪੁਰ ਬਣਾ ਕੇ ਵਿਖਾਇਆ ਵੀ ਐਦਾਂ ਦਾ ਨਕਸ਼ਾ ਬਣਾਓ, ਆਹ ਹੈ, ਐਦਾਂ ਹੋ ਸਕਦਾ। ਇੱਕ ਇੱਕ ਪਾਣੀ, ਇੱਕੋ ਜਿਹਾ ਪਾਣੀ, ਸਭ ਸਹੂਲਤਾਂ ਇੱਕੋ ਜਿਹੀਆਂ। ਉਹਨਾਂ ਵੇਲਿਆਂ 'ਚ ਜਿਹੜੀਆਂ ਸਹੂਲਤਾਂ ਸੀ ਇੱਕੋ ਜਿਹੀਆਂ, ਬਰਾਬਰ ਦੇ ਹੱਕ, ਜਾਤ ਪਾਤ ਖਤਮ। ਹੁਣ ਇੱਥੇ ਤੇ ਇੱਥੇ ਸਾਡੇ ਗੁਆਂਢ 'ਚ ਕੌਣ ਮਜਬੀ Sikh ਘਰ ਲੈ ਲੈਂਦਾ, ਕਿਹੜਾ ਰਮਦਾਸੀਆ Sikh ਘਰ ਲੈਂਦਾ, ਕਿਹੜਾ ਰਾਮਗੜੀਆ ਆਉਂਦਾ, ਕਿਹੜਾ ਜੱਟ ਆਉਂਦਾ, ਕਿਹੜਾ ਲਬਾਣਾ ਆਉਂਦਾ, ਸਾਨੂੰ ਅਸੀਂ ਕਦੇ ਪੁੱਛਦੇ ਹਾਂ ਇੱਥੇ ਇਹਨਾਂ ਦੇਸ਼ਾਂ 'ਚ? ਪਰ Punjab ਵਿੱਚ ਤੇ ਇਦਾਂ ਹੈ ਵੀ ਵਿਹੜੇ ਵਾਲਿਆਂ ਦਾ ਇੱਕ ਪਾਸੇ, ਗਰੀਬਾਂ ਦੇ ਉਹਨਾਂ ਦੇ ਇੱਕ ਪਾਸੇ ਘਰ ਨੇ, ਜੱਟਾਂ ਦੇ ਇੱਕ ਪਾਸੇ ਨੇ, ਇਦਾਂ ਹੀ ਹੈ ਨਾ? ਇੱਥੇ ਹੈ ਨਹੀਂ, ਪਰ ਖਡੂਰ ਸਾਹਿਬ ਦੇ ਵਿੱਚ ਇੱਕੋ ਜਿਹੇ ਸੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਰਤਾਰਪੁਰ ਵਿੱਚ ਇੱਕੋ ਜਿਹੇ ਸੀ, ਅਨੰਦਪੁਰ ਸਾਹਿਬ ਚ ਇੱਕੋ ਜਿਹੇ ਸੀ, ਜਾਤ ਤੇ ਕੋਈ ਪੁੱਛਦਾ ਹੀ ਨਹੀਂ ਸੀ। ਤੇ ਤੁਸੀਂ ਦੱਸੋ ਇਹ ਕਰਾਮਾਤ ਨਹੀਂ ਸੀ? India 'ਚ ਰਹਿ ਕੇ, ਭਾਰਤ 'ਚ ਰਹਿ ਕੇ ਉਹਨਾਂ ਵੇਲਿਆਂ 'ਚ ਇਹ ਕਿਤੇ ਖੇਡ ਪਈ ਹੈ? ਦੱਸੋ, ਡਿਕਟੇਟਰਸ਼ਿਪ ਹੈ ਜਦੋਂ ਇੱਕ ਬੰਦੇ ਦੇ ਹੱਥ ਜਦੋਂ ਸਾਰਾ ਕੁਝ ਹੈ, ਤੇ ਇਦਾਂ ਦਾ ਸ਼ਹਿਰ ਵਸਾ ਕੇ ਵਿਖਾ ਦੇਣਾ ਕਿਤੇ ਖੇਡ ਸੀ? ਤੁਹਾਡੇ ਅਮਰੀਕਾ ਵਰਗਾ ਸਹੂਲਤਾਂ ਵਾਲਾ ਸਾਰਾ ਕੁਝ, ਇਦਾਂ ਕਹਿੰਦੇ ਸੀ ਵੀ ਸਾਰੇ ਜਣੇ ਦਸ ਦਸਵੰਦ ਦਾ ਕੀ ਅਰਥ ਸੀ? ਸਿੱਧਾ ਸਿੱਧਾ ਟੈਕਸ, ਜਿਹਦਾ ਤੁਸੀਂ ਟੈਕਸ ਭਰਨਾ, ਆਪਣੀ ਕਮਾਈ ਕਰੋ, ਕਮਾਈ ਤੋਂ ਬਾਅਦ ਦਸਵੰਦ ਕੱਢਣਾ। ਤੇ ਦਸਵੰਦ ਦਾ ਇੱਥੇ ਵੀ ਤੁਸੀਂ ਦਸਵੰਦ ਦਾ ਅਰਥ ਟੈਕਸ ਹੀ ਹੈ। ਤੇ ਗੁਰੂ ਸਾਹਿਬ ਨੇ ਦਸਵੰਦ, ਮੈਨੂੰ ਤੇ ਇਹ ਲੱਗਦਾ ਹੈ ਇਹਨਾਂ ਨੇ ਦਸਵੰਦ ਦੀ ਨਕਲ ਕਰਕੇ ਟੈਕਸ ਬਣਾਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸੇ ਤਰ੍ਹਾਂ ਹੀ ਹੈ, ਟੈਕਸ ਭਰਨਾ ਤੇ ਦਸਵੰਦ, ਦਸਵਾਂ ਹਿੱਸਾ, ਤੇ ਲਾਣਾ ਕਾਹਦੇ ਤੇ ਹੈ? ਸਾਂਝੇ ਥਾਂ ਤੇ ਲਾਣਾ। ਹੁਣ ਵੇਖੋ, ਦਸਵੰਦ ਨਾਲ ਆ ਬਿਲਡਿੰਗ ਬਣ ਗਈ, ਕਿਸੇ ਦਾ ਇਹਦੇ ਵਿੱਚ ਲੱਖ ਰੁਪਈਆ ਪਿਆ, ਲੱਖ ਡਾਲਰ, ਤੇ ਕਿਸੇ ਦਾ ਇੱਕ ਡਾਲਰ ਪਿਆ, ਪਰ ਬੈਠੇ ਬਰਾਬਰ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੁਹਾਡੇ ਵਿੱਚ ਅਮਰੀਕਾ ਵਿੱਚ ਕੋਈ ਬੰਦਾ ਇੱਕ ਸਾਲ ਦਾ ਇੱਕ ਮਿਲੀਅਨ ਟੈਕਸ ਭਰਦਾ, ਇੱਕ ਮਿਲੀਅਨ, ਕੋਈ ਬੰਦਾ ਇੱਕ ਲੱਖ ਟੈਕਸ ਇੱਕ ਸਾਲ ਦਾ ਭਰਦਾ, ਤੇ ਕੋਈ ਬੰਦਾ ਇੱਕ ਹਜ਼ਾਰ ਟੈਕਸ ਭਰਦਾ, ਪਰ ਸੜਕ ਨੂੰ ਤੇ ਬਰਾਬਰ ਹੀ ਵਰਤਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰੋਡ ਤੇ ਬਰਾਬਰ ਹੀ ਵਰਤਦਾ ਹੈ, ਸਹੂਲਤਾਂ ਤੇ ਬਰਾਬਰ ਹੀ ਲੈਂਦਾ ਹੈ। ਤੇ ਇਹੀ ਚੀਜ਼ ਉਸ ਵੇਲੇ 'ਚ ਸੀ। ਗੋਇੰਦਵਾਲ ਸਾਹਿਬ ਇਦਾਂ ਦਾ ਸੀ, ਅੰਮ੍ਰਿਤਸਰ ਸਾਹਿਬ ਇਦਾਂ ਦਾ ਸੀ, ਅਨੰਦਪੁਰ ਸਾਹਿਬ ਇਦਾਂ ਦਾ ਸੀ। ਲੈ ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਉਹਨਾਂ ਵੇਲਿਆਂ ਵਿੱਚ ਇਹਨਾਂ ਇਹ ਚੀਜ਼ ਨਕਸ਼ਾ ਜਦੋਂ ਗੁਰੂ ਸਾਹਿਬ ਨੇ ਬਣਾ ਕੇ ਵਿਖਾਇਆ, ਉਹ ਕਹਿੰਦੇ ਇਹਨਾਂ ਨੂੰ ਬਹਾਓ ਤੱਤੀ ਤਵੀ ਤੇ ਇਹਨਾਂ ਨੇ ਸਾਰਿਆਂ ਦੇ ਦਿਮਾਗ 'ਚ ਇਹ ਕੁਝ ਭਰ ਦੇਣਾ ਹੈ, ਇੱਥੇ ਸਾਰੇ ਲੋਕ ਸਿਆਣੇ ਹੋ ਕੇ ਬਰਾਬਰ ਹੋ ਜਾਣਗੇ, ਕਿਵੇਂ ਜੋ ਮਰਜ਼ੀ ਕਰੀਏ ਇਹਨਾਂ ਨੂੰ ਅਸੀਂ ਵਧਣ ਫੁੱਲਣ ਨਹੀਂ ਦੇਣਾ।
ਜੇ ਇਹ ਵੱਧ ਫੁੱਲ ਗਏ ਤੇ ਜੇ ਸੱਚ ਹੈ, ਜੇ ਉਹ ਸਿਸਟਮ ਕਿਤੇ ਲਾਗੂ ਹੋ ਜਾਂਦਾ ਆ, ਸਾਨੂੰ ਅਮਰੀਕਾ ਨਹੀਂ ਸੀ ਆਉਣਾ ਪੈਣਾ, ਇਹਨਾਂ ਨੂੰ ਸਾਡੇ ਕੋਲ ਜਾਣਾ ਪੈਣਾ ਸੀ। ਜੇ ਇੱਕ ਪਿੰਡ ਵਰਗਾ ਸਾਰੇ ਪਿੰਡ ਬਣ ਜਾਂਦੇ। ਇਹ ਕਰਾਮਾਤ ਹੈ ਸਾਡੇ ਗੁਰੂ ਸਾਹਿਬ ਦੀ, ਇਹ ਦੱਸੋ। ਪਰ ਬੜੀ ਭੈੜੀ ਬਿਮਾਰੀ ਹੈ, ਅਸੀਂ ਉਹ ਜਾਦੂਗਰਾਂ ਵਾਲੇ ਟੂਣਿਆਂ ਜਿਹਾਂ ਵਾਂਗੂ ਵੀ ਉਹ ਛੂਹ ਕਰਕੇ ਸ਼ਕਤੀ ਨਿਕਲ ਗਈ, ਐ ਹੋ ਗਿਆ, ਬੰਦੇ ਉੱਡ ਗਏ, ਇਹੋ ਜਿਹੀਆਂ ਗੱਲਾਂ ਤੇ ਬਲੀਵ ਕਰਦੇ ਆਂ। ਅਸੀਂ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਨੂੰ ਐਦਾਂ ਦਾ ਬਣਾਓ। ਤੇ ਚੇਤਾ ਰੱਖਿਓ, ਲਿਖ ਲਓ ਮੇਰੀ ਗੱਲ, ਜਿਹੜੇ ਬੰਦੇ ਐਦਾਂ ਦੀਆਂ ਪੁੱਠੀਆਂ ਕਰਾਮਾਤਾਂ ਤੇ ਭਰੋਸੇ ਕਰਨ ਵਾਲੇ ਐ, ਕਦੇ ਤੁਸੀਂ ਕਿਸੇ ਗੋਰੇ ਨਾਲ ਬਹਿ ਕੇ ਗੱਲ ਨਹੀਂ ਕਰ ਸਕਦੇ ਕਿ ਸਾਡਾ ਧਰਮ। ਅਗਲਾ ਕਹਿੰਦਾ ਕਿਹੜੀਆਂ ਗੱਲਾਂ ਮਾਰਦਾ, ਕਿਹੋ ਜਿਹੇ ਤੁਸੀਂ ਆਪਣੇ ਕੋਲੋਂ ਹੀ ਗੱਲਾਂ ਬਣਾਈ ਜਾਂਦੇ ਆ। ਜਿੱਦਾਂ ਦੇ ਬਾਕੀ ਉਦਾਂ ਦੇ ਤੁਸੀਂ ਆਖੋ ਸਤਨਾਮ ਕਿਹੜੀਆਂ ਗੱਲਾਂ ਕਰਦੇ ਤੁਸੀਂ?
ਸ੍ਰੀ ਵਾਹਿਗੁਰੂ।
ਇਹਦੇ 'ਚ ਕੀ ਫਰਕ ਹੈ? ਫਰਕ ਕਿਤੇ ਤੁਸੀਂ ਆਹ ਇਤਿਹਾਸ ਸੁਣਾ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਹੀ ਢੰਗ ਨਾਲ ਦੱਸੋ ਵੀ ਜਾਤ ਬਰਾਦਰੀ ਖਤਮ ਕਰੋ, ਗੁਰੂ ਸਾਹਿਬ ਕੀ ਕਹਿੰਦੇ ਆ, ਔਰਤ ਬਾਰੇ ਗੁਰੂ ਸਾਹਿਬ ਨੇ ਬਰਾਬਰ ਕਰਨ ਵਾਸਤੇ ਕੀ ਕਿਹਾ, ਇਹ ਦੱਸੋ।
ਜ਼ਕਰੀਆ, ਆਪਾਂ ਇਹ ਬਾਈ ਰਣਜੀਤ Singh Dhadrianwale ਦੀ ਵੀਡੀਓ ਦੇਖੀ ਤੇ ਤੁਹਾਡਾ ਕਾਫੀ ਹੱਦ ਤੱਕ ਮੇਰੇ ਖਿਆਲ 'ਚ ਕਨਸੈਪਟ ਕਲੀਅਰ ਹੋ ਗਿਆ ਹੋਏਗਾ ਕਿ ਕਰਾਮਾਤ ਕੀ ਹੈ ਤੇ ਸਿੱਖੀਜ਼ਮ 'ਚ ਕਰਾਮਾਤ ਕਿਹਨੂੰ ਕਿਹਾ ਜਾਂਦਾ।
ਹਾਂ।
ਆਪਾਂ ਉਹਨਾਂ ਦੀ ਬਾਈ ਰਣਜੀਤ Singh Dhadrianwale ਜਿਸ ਤਰ੍ਹਾਂ ਕਹਿ ਰਹੇ ਸੀ ਕਿ ਵੀ ਜਿਹੜਾ ਆ ਜਾਦੂ ਟੋਨਾ ਕਰਕੇ ਲੋਕ ਆਪਣੇ ਤਰਫ ਮਾਇਲ ਕਰ ਲੈਂਦੇ ਨੇ ਲੋਕਾਂ ਨੂੰ, ਇਹ ਅਸਲ ਤੇ ਕਰਾਮਾਤਾਂ ਨਹੀਂ ਹੈਗੀਆਂ। ਕਰਾਮਾਤਾਂ ਇਹ ਨੇ ਕਿ ਇੱਕ ਸਿਸਟਮ ਦਿੱਤਾ ਜਾਵੇ, ਇੱਕ ਨਿਜ਼ਾਮ ਲੋਕਾਂ ਨੂੰ ਦਿੱਤਾ ਜਾਵੇ ਤੇ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਚੇਂਜ ਹੋਵੇ।
ਹਾਂ।
ਜਿਸ ਤਰ੍ਹਾਂ ਕਿ ਦੇਖੋ ਕਿ ਤੁਸੀਂ ਜ਼ਾਤ ਪਾਤ ਦਾ ਨਿਜ਼ਾਮ ਜਿਹੜਾ ਖਤਮ ਕੀਤਾ, ਗੁਰੂ ਅਮਰਦਾਸ ਦੇ ਦੌਰ ਦੇ ਵਿੱਚ ਹੋਇਆ, ਗੁਰੂ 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 ਭਗਤ ਰਵਿਦਾਸ ਜਾਂ ਗੁਰੂ ਰਵਿਦਾਸ ਜੀ, ਉਹ ਦੇਖ ਲਓ ਕਿ ਉਹਨਾਂ ਨੂੰ ਛੋਟੀ ਜ਼ਾਤ ਦਾ ਸਮਝਿਆ ਜਾਂਦਾ ਸੀ, ਲੇਕਿਨ ਉਹ ਕਿਸ ਲੈਵਲ 'ਤੇ ਗਏ।
ਹਾਂ।
ਕਿਉਂ? ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਇਸ ਲੈਵਲ 'ਤੇ ਪਹੁੰਚਾਇਆ, ਮਤਲਬ ਕਿ ਬਰਾਬਰ ਬਿਠਾਇਆ, ਮਤਲਬ ਕਿ ਉਹਨਾਂ ਨੂੰ ਇਹ ਕਿਹਾ ਕਿ ਵੀ ਇਹ ਭਗਤ ਨੇ, ਰੱਬ ਵਾਲੇ ਬੰਦੇ ਨੇ, ਉਹਨਾਂ ਦੇ ਸ਼ਲੋਕ ਸ਼ਾਮਲ ਨੇ Gurbani ਦੇ ਵਿੱਚ, ਗੁਰੂ ਗੋਬਿੰਦ Singh ਜੀ ਨੇ ਸ਼ਾਮਲ ਕੀਤੇ ਕਿ ਗੁਰੂਆਂ ਦੇ ਨਜ਼ਦੀਕ ਤੇ ਕੋਈ ਜ਼ਾਤ ਪਾਤ ਨਹੀਂ ਸੀ।
ਹੂੰ।
ਲੇਕਿਨ ਹੁਣ
ਜਾਂ ਜਾਂ ਆਪਾਂ ਹੁਣ ਅਗਰ ਇਹ ਗੱਲ ਕਰੀਏ ਕਿ ਕਰਾਮਤ ਜਾਂ ਮੋਜਜ਼ਾ ਜਿਹੜਾ ਹੁੰਦਾ, ਉਹਦਾ ਮਕਸਦ ਕੀ ਹੁੰਦਾ, ਉਹਦਾ ਮਤਲਬ ਕੀ ਹੁੰਦਾ?
ਹੂੰ
ਤੇ ਕਰਾਮਤ ਜਾਂ ਮੋਜਜ਼ੇ ਦਾ ਮਕਸਦ ਜਾਂ ਮਤਲਬ ਇਹ ਹੁੰਦਾ ਕਿ ਪਹਿਲੀਆਂ ਕੌਮਾਂ ਦੇ ਵਿੱਚ ਜਿਹੜੇ ਪੈਗੰਬਰ ਆਏ ਸੀ, ਯਾਨੀ ਕਿ ਜਿੰਨੇ ਵੀ ਇਸਲਾਮੀ ਪੈਗੰਬਰ ਆਏ ਨੇ, ਉਹਨਾਂ ਦੀ ਕੌਮ ਨੇ ਉਹਨਾਂ ਤੋਂ ਡਿਮਾਂਡ ਕੀਤੀ।
ਹਾਂਜੀ, ਹਾਂਜੀ, ਹਾਂਜੀ,
ਉਹਨਾਂ ਦੀ ਕੌਮ ਨੇ ਆਖਿਆ ਕਿ ਜੀ ਸਾਨੂੰ ਆਹ ਚੀਜ਼ ਇੰਜ ਕਰਕੇ ਵਿਖਾਓ, ਆਹ ਚੀਜ਼ ਇੰਜ ਕਰਕੇ ਵਿਖਾਓ, ਅਸੀਂ ਤਾਂ ਤੁਹਾਡੇ ਤੇ ਈਮਾਨ ਲਿਆਉਂਦੇ ਹਾਂ, ਹਾਂ ਤੇ ਆਹ ਕਰਕੇ ਵਿਖਾਓ।
ਹਾਂ ਕਿ ਵੀ ਤੁਸੀਂ ਅਗਰ ਰੱਬ ਦੇ ਸੱਚੇ ਬੰਦੇ ਜਾਂ ਕਰਕੇ ਵਿਖਾਓ।
ਹੁਣ ਗੈਰ ਇਰਾਦੀ ਤੌਰ ਤੇ ਜਿਹੜਾ ਮੌਜਜ਼ਾ ਹੈ ਨਾ, ਉਹ ਪੈਗੰਬਰ ਕੋਲੋਂ ਹੁੰਦਾ ਹੈ।
ਹਾਂਜੀ।
ਯਾਨੀ ਕਿ ਉਹ ਇਹ ਨਹੀਂ ਹੈ ਕਿ ਜੀ ਉਹਦੇ ਉਹਦੇ ਕੋਲ ਉਹ ਤਾਕਤ ਹੈ ਤੇ ਉਹ ਕਰ ਰਿਹਾ।
ਹਾਂਜੀ ਹਾਂਜੀ। ਹੂੰ। ਹਾਂਜੀ।
ਉਹ ਬਇਜ਼ਨਿੱਲਾ, ਅੱਲਾ ਦੇ ਹੁਕਮ ਦੇ ਨਾਲ, ਅੱਲਾ ਦੀ ਮਰਜ਼ੀ ਦੇ ਨਾਲ ਉਹ ਬੰਦਾ ਕਰਦਾ। ਜਿਵੇਂ ਹਜ਼ਰਤ ਈਸਾ ਅਲੈਹਿ ਸਲਾਮ ਕੋਲ ਇਹ ਮੌਜਜ਼ਾ ਸੀ ਕਿ ਉਹ ਕਬਰ ਤੇ ਜਾ ਕੇ ਕਹਿੰਦੇ ਸੀ ਕਿ ਇਹ ਕਬਰ ਵਾਲੇ ਤੂੰ ਜ਼ਿੰਦਾ ਹੋ ਜਾ ਅੱਲਾ ਦੇ ਹੁਕਮ ਨਾਲ।
ਹਾਂਜੀ। ਹਾਂ, ਅੱਲਾ ਦੇ ਹੁਕਮ ਨਾਲ।
ਉੱਤੋਂ ਇਹ ਨਾਲ ਇਹ ਵੀ ਕਹਿੰਦੇ ਸੀ ਅੱਲਾ ਦੇ ਹੁਕਮ ਨਾਲ ਕਬਰ ਵਾਲੇ ਜ਼ਿੰਦਾ ਹੋ ਜਾ, ਉਹ ਜ਼ਿੰਦਾ ਹੋ ਜਾਂਦਾ ਸੀ।
ਹਾਂ। ਹਾਂਜੀ। ਇੱਕ ਕਿਸਮ ਦਾ ਉਹ ਨੇਕ ਬੰਦੇ ਦੁਆ ਕਰਦੇ ਸੀ ਰੱਬ ਕੋਲੋਂ ਕਿ ਸੋਹਣਿਆ ਰੱਬਾ, ਇਹ ਜਿਹੜੇ ਬੰਦੇ ਨੇ ਨਾ, ਇਹ ਡਿਮਾਂਡ ਕਰ ਰਹੇ ਨੇ ਤੇ ਇਹਨਾਂ ਦੀ ਤੂੰ ਆਪਣਾ ਆਪਣੀ ਹੋਂਦ ਜ਼ਾਹਰ ਕਰ ਦੇ ਇਹਨਾਂ ਤੇ।
ਹਾਂ, ਤੇ ਯਾਯਾ ਮੈਂ ਇੱਕ ਹੋਰ ਚੀਜ਼ ਤੁਹਾਡੇ ਨਾਲ ਇੱਥੇ ਜ਼ਾਹਰ ਕਰਨਾ ਕਿ ਜਿਹੜੀਆਂ ਕੌਮਾਂ ਨੇ ਡਿਮਾਂਡ ਕੀਤੀ ਨਾ ਕਿ ਜੀ ਸਾਨੂੰ ਆਹ ਚੀਜ਼ ਵਿਖਾਓ ਤੇ ਫਿਰ ਅਸੀਂ ਮਤਲਬ ਕਿ ਈਮਾਨ ਲਿਆਵਾਂਗੇ, ਤੇ ਉਹਨਾਂ ਨੇ ਉਹ ਚੀਜ਼ ਵੇਖ ਕੇ ਈਮਾਨ ਨਹੀਂ ਲਿਆਂਦਾ, ਤੇ ਫਿਰ ਉਸ ਤੋਂ ਬਾਅਦ ਅੱਲਾ ਦੀ ਪਕੜ ਉਹਨਾਂ ਤੇ ਆਈ।
ਹਾਂਜੀ। ਹੂੰ। ਹਾਂਜੀ। ਸਹੀ।
ਜਦੋਂ ਜਿਵੇਂ ਕਿ ਹਜ਼ਰਤ ਗਾਲਬਨ ਹਜ਼ਰਤ ਲੂਤ ਸੀ ਜਾਂ ਕੋਈ ਪੈਗੰਬਰ ਸੀ, ਉਹਨਾਂ ਨੂੰ ਉਹਨਾਂ ਦੀ ਕੌਮ ਨੇ ਆਖਿਆ ਕਿ ਆਹ ਸਾਹਮਣੇ ਜਿਹੜੀ ਪਹਾੜ ਹੈ ਨਾ, ਇਹਦੇ ਵਿੱਚੋਂ ਊਂਠਣੀ ਕੱਢ ਕੇ ਵਿਖਾਓ, ਊਂਠਣੀ ਤੁਸੀਂ ਜਿਵੇਂ ਵੀ ਕਰ ਸਕਦੇ ਹੋ ਇਹ ਤੁਸੀਂ ਕੱਢ ਕੇ ਵਿਖਾਓ।
ਹਾਂਜੀ, ਅੱਲਾ ਤਾਂ। ਹੂੰ। ਹਾਂਜੀ ਹਾਂਜੀ। ਹੂੰ। ਹੂੰ।
ਫਿਰ ਉਸ ਪੈਗੰਬਰ ਨੇ ਅੱਲਾਹ ਤਾਲਾ ਨੂੰ ਆਖਿਆ ਕਿ ਆਹ ਮੇਰੇ ਤੋਂ ਇਹ ਤਲਬ ਕਰਦੇ ਪਏ ਨੇ ਤੇ ਤੁਸੀਂ ਦੱਸੋ।
ਹੂੰ। ਇਹ
ਅੱਲਾਹ ਤਾਲਾ ਨੇ ਆਖਿਆ ਠੀਕ ਹੈ ਕਿ ਊਂਠਣੀ ਤੇ ਮੈਂ ਕੱਢ ਦਾਂਗਾ, ਲੇਕਿਨ ਮੇਰੀਆਂ ਸ਼ਰਤਾਂ ਇਹ ਕੌਮ ਨੂੰ ਮੰਨਣੀਆਂ ਪੈਣੀਆਂ।
ਹਾਂ। ਸਹੀ।
ਸ਼ਰਤਾਂ ਕੀ ਸੀ ਕਿ ਉਹ ਊਂਠਣੀ ਜਦੋਂ ਬਾਹਰ ਨਿਕਲੀ ਨਾ ਲੋਕਾਂ ਨੂੰ, ਤੇ ਉਹਦਾ ਬੱਚਾ ਜਾਂ ਗਾਲਬਨ ਉਹਦੇ ਨਾਲ ਬੱਚਾ ਵੀ ਸੀ, ਤੇ ਉਹ ਇੱਕ ਦਿਨ ਮੁਕੱਰਰ ਕਰ ਦਿੱਤਾ ਗਿਆ ਕਿ ਇੱਕ ਦਿਨ ਊਂਠਣੀ ਚਰੇ ਕਰੇਗੀ ਜਾਂ ਇੱਕ ਦਿਨ ਊਂਠਣੀ ਪਾਣੀ ਪੀਵੇ ਕਰੇਗੀ ਤੇ ਇੱਕ ਦਿਨ ਕੌਮ ਵਾਲੇ ਇੱਥੋਂ ਪਾਣੀ, ਇਲਾਕੇ ਵਾਲੇ ਲੋਕ ਪਾਣੀ ਲਿਜਾਣ ਕਰਨਗੇ।
ਹਾਂਜੀ। ਇਲਾਕੇ ਵਾਲੇ ਲੋਕ ਪੀਣਗੇ।
ਲੇਕਿਨ ਉਹਨਾਂ ਨੇ ਆਖਿਆ ਕਿ ਯਾਰ ਉਸ ਕੌਮ ਨੇ ਉਸ ਤੋਂ ਵੀ ਨਾਫਰਮਾਨੀ ਕੀਤੀ ਕਿ ਉਹਨਾਂ ਨੇ ਅੱਕ ਕੇ ਨਾ ਤੇ ਊਂਠਣੀ ਨੂੰ ਮਾਰ ਦਿੱਤਾ, ਤੇ ਉਸ ਤੋਂ ਬਾਅਦ ਅੱਲਾਹ ਤਾਲਾ ਨੇ ਉਹਨਾਂ ਤੇ ਹਨੇਰੀ ਭੇਜੀ ਤੇ ਤਬਾਹ ਅਜ਼ਾਬ ਭੇਜਿਆ।
ਹੂੰ। ਹੂੰ। ਹਾਂਜੀ। ਅਜ਼ਾਬ ਭੇਜਿਆ, ਕਿਉਂਕਿ ਅੱਲਾਹ ਤਾਲਾ ਨੂੰ ਜਦੋਂ ਤੁਸੀਂ।
ਮਤਲਬ ਕਿ ਜਿਹੜੇ ਮੌਜਜ਼ੇ ਨੇ ਨਾ ਜਾਂ ਕਰਾਮਾਤਾਂ, ਜਿਹੜੀਆਂ ਕਰਾਮਾਤਾਂ ਅੱਲਾ ਦੇ ਨੇਕ ਬੰਦਿਆਂ ਤੇ ਹੁੰਦੀਆਂ, ਮੌਜਜ਼ੇ ਜਿਹੜੇ ਨੇ ਉਹ ਅੱਲਾ ਦੇ ਪੈਗੰਬਰਾਂ ਤੇ ਆਉਂਦੇ ਨੇ, ਤੇ ਉਹਦਾ ਕੋਈ ਨਾ ਕੋਈ ਮਕਸਦ ਹੁੰਦਾ।
ਹਾਂਜੀ। ਹਾਂ। ਮਕਸਦ ਹੁੰਦਾ। ਤੇ ਜਿਹੜੇ ਕੌਮ ਅਗਰ ਉਹ ਸਾਰਾ ਕੁਝ ਵੇਖ ਕੇ ਵੀ ਯਕੀਨ ਨਹੀਂ ਕਰਦੀ, ਸਾਰੇ ਸਬੂਤ ਲੈ ਕੇ ਵੀ ਯਕੀਨ ਨਹੀਂ ਕਰਦੀ, ਫਿਰ ਉਹਨਾਂ ਦਾ ਮਸਲਾ ਤੇ ਫਿਰ ਇਹ ਹੀ ਹੈ ਜੋ ਰੱਬ ਉਹਨਾਂ ਨਾਲ ਕਰਦਾ।
ਹਾਂ, ਤੇ ਅਗਰ ਅਗਰ ਤੁਹਾਨੂੰ ਕੋਈ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ, ਅੱਜ ਕੱਲ੍ਹ ਪਰਸੋਂ ਜੋ ਵੀ ਹੋ ਰਿਹਾ, ਇਹਦੇ ਵਿੱਚ ਕੋਈ ਬੰਦਾ ਕਹਿੰਦਾ ਜੀ ਮੈਂ ਇੰਝ ਕਰ ਦਿੰਦਾ, ਮੈਨੂੰ ਇੱਕ ਦਾਣਾ ਹੱਥ ਤਲੀ ਤੇ ਰੱਖੋ, ਮੈਨੂੰ ਦੋ ਕਰਕੇ ਵਿਖਾਨਾ, ਤੇ ਉਹ ਜਾਂ ਜਾਦੂ ਕਰਦਾ ਪਿਆ ਜਾਂ ਤੁਹਾਡੀਆਂ ਅੱਖਾਂ ਨੂੰ ਬੰਨ੍ਹਦਾ ਪਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਫਰਾਡ, ਜਾਦੂ ਟੋਨਾ ਕਰ ਰਿਹਾ।
ਹੂੰ। ਹਾਂ। ਹਾਂ। ਹਾਂਜੀ। ਮਤਲਬ ਕੋਈ ਜਾਦੂ ਟੋਨਾ ਹੀ ਕਰ ਰਿਹਾ, ਜਿਸ ਤਰ੍ਹਾਂ ਭਾਈ ਰਣਜੀਤ Singh Dhadrian ਵਾਲੇ ਕਹਿ ਰਹੇ ਕਿ ਵੀਡੀਓ ਦੇ ਵਿੱਚ ਕਿ ਵੀ ਇਹ ਸਿਰਫ ਜਾਦੂ ਟੋਨਾ ਹੈ। ਜਿਹੜੀਆਂ ਹੁਣ ਕੋਈ ਅਗਰ ਬੰਦਾ ਕਹਿੰਦਾ ਨਾ ਕਿ ਮੈਂ ਕਰਾਮਤ ਕਰ ਸਕਦਾ, ਤੇ ਉਹ ਉਹ ਕਰਾਮਤ ਨਹੀਂ ਹੈਗੀ, ਉਹ ਜਾਦੂ ਟੋਣਾ ਹੈ।
ਹਾਂ
ਉਹ ਕਿਸੇ ਨਾ ਕਿਸੇ ਤਰੀਕੇ ਉਹਦੇ ਕੋਲ ਕੋਈ ਟ੍ਰਿਕ ਹੈ, ਕੋਈ ਜਾਦੂ ਹੈ, ਕੋਈ ਟੋਣਾ ਹੈ।
ਹਾਂ,
ਜਿਸ ਤਰ੍ਹਾਂ ਕਿ ਹੁਣ ਵੇਖੋ, ਇਹ ਆਪਾਂ ਹਿੰਦੂਇਜ਼ਮ ਦੇ ਵਿੱਚ ਬੇਸ਼ੁਮਾਰ ਉਹਨਾਂ ਨੇ ਉਹ ਬਣਾਈਆਂ ਨੇ, ਮਤਲਬ ਕਿ ਕਰਾਮਾਤਾਂ, ਉਹਨਾਂ ਨੇ ਹਰ ਬੰਦੇ ਨਾਲ ਕਰਾਮਾਤਾਂ ਜੋੜੀਆਂ ਨੇ। ਤੇ ਉਹ ਉਹਨਾਂ ਨਾਲ ਦੇਖ ਕੇ ਫਿਰ ਜਿਹੜੇ ਸਾਡੇ Sikh ਲੋਕ ਨੇ, ਉਹ ਬਾਈ ਰਣਜੀਤ Singh ਦੇ ਮੁਤਾਬਕ ਉਹਨਾਂ ਨੇ ਵੀ ਆਪ ਕਿਹਾ ਵੀ ਸਾਡੇ ਗੁਰੂ ਕਿਉਂ ਪਿੱਛੇ ਰਹਿਣ, ਤੇ ਉਹਨਾਂ ਨੇ ਮੁਖ਼ਤਲਿਫ ਚੀਜ਼ਾਂ ਨਾਲ ਜੋੜਤੀਆਂ ਬੁਰਜ, ਕਿਉਂਕਿ ਇਹ ਆਪਾਂ ਇਹਨਾਂ ਦੀ ਅੱਗੇ ਵੀ ਵੀਡੀਓ ਵੇਖੀ ਹੈ।
ਕਿਉਂ ਪਿੱਛੇ ਹਾਂ ਨਾਲ ਜੋੜ ਦਿੱਤੀਆਂ। ਹਾਲਾਂਕਿ ਕਈ ਵਾਰੀ ਝੂਠੀ ਕੋਈ ਚੀਜ਼ ਗੁਰੂਆਂ ਦੇ ਨਾਲ ਜੋੜਨ ਦਾ ਇਹ ਨੁਕਸਾਨ ਹੁੰਦਾ ਕਿ ਉਹਨਾਂ ਦੀ ਸ਼ਾਨ 'ਚ ਫਰਕ ਆਉਂਦਾ।
ਹਾਂਜੀ, ਉਹਨਾਂ ਦੀ ਜਿਹੜੀ ਇੱਜ਼ਤ ਹੈ ਜਾਂ ਹਾਂਜੀ, ਉਹਨਾਂ ਦੀ ਵੈਲਿਊ ਵਧਣ ਦੇ ਬਜਾਏ ਕਮ ਹੋ ਜਾਂਦੀ।
ਹਾਂ, ਉਹਨਾਂ ਆਬਰੂ 'ਚ। ਇਸ ਵਾਸਤੇ ਮੈਂ ਤੇ ਇਹੀ ਇਹ ਕਹਿਣਾ ਕਿ ਜਿਹੜੀ ਗੁਰੂ ਜਾਂ ਜੋ ਵੀ ਗੁਰੂ ਜਾਂ ਨੇਕ ਬੰਦੇ ਨੇ ਅੱਲਾ ਦੇ, ਅਗਰ ਉਹਨਾਂ ਦੇ ਨਾਲ ਕਰਾਮਾਤ ਤੁਸੀਂ ਜੋੜ ਰਹੇ ਹੋ ਤੇ ਉਹਦੀ ਦਲੀਲ ਹੋਣੀ ਚਾਹੀਦੀ।
ਹਾਂਜੀ ਹਾਂਜੀ, ਦੂਸਰੀ ਇਹ ਗੱਲ ਕਿ ਜਿਹੜਾ ਗਰ- ਜਿਹੜਾ ਕਰਾਮਾਤ ਜਿਹੜਾ ਨਾ ਸਿਆਣਾ ਬੰਦਾ, ਅਕਲਮੰਦ ਇਨਸਾਨ, ਉਹਦੇ ਵਾਸਤੇ ਕਰਾਮਾਤ ਜਾਂ ਇਹ ਚੀਜ਼ਾਂ ਵੈਲਿਊ ਨਹੀਂ ਰੱਖਦੀਆਂ।
ਹਾਂ
ਉਹ ਜਿਹੜੀ ਜਿਸ ਤਰ੍ਹਾਂ ਦੀਆਂ ਕਰਾਮਾਤਾਂ ਬਾਈ ਰਣਜੀਤ Singh ਢੱਡਰੀਆਂ ਵਾਲੇ ਨੇ ਗੱਲ ਕੀਤੀ ਨਾ ਵੀਡੀਓ ਦੇ ਵਿੱਚ ਗੁਰੂਆਂ ਨਾਲ ਜੋੜੀਆਂ, ਉਹੋ ਜਿਹੀਆਂ ਕਰਾਮਾਤਾਂ ਜਿਹੜੀਆਂ ਨੇ ਉਹ ਉਹਦੇ ਤੇ ਯਕੀਨ ਰੱਖਦਾ ਕਿ ਇਹਨਾਂ ਨੇ ਕੋਈ ਸਿਸਟਮ ਦਿੱਤਾ ਹੈ ਨੇਚਰ ਨੂੰ ਕਿਵੇਂ ਬਣਾਇਆ।
ਹਾਂ, ਯਾਨੀ ਕਿ ਇੱਕ ਨੇਚਰ ਦੇ ਇੱਕ ਨੈਚੁਰਲ ਫਿਨੋਮੀਨਨ ਜਿਹੜਾ ਹੈ ਨਾ, ਉਹਦੇ ਅੰਦਰ ਇੱਕ ਚੀਜ਼ ਹੋ ਰਹੀ ਹੈ, ਵਕੂ ਪਜ਼ੀਰ ਹੋ ਰਹੀ ਹੈ।
ਹਾਂਜੀ, ਇੱਕ ਹੋ ਰਹੀ ਹੈ, ਵਕੂਅ ਪਜ਼ੀਰ। ਇਹ ਨਹੀਂ ਕਿ ਵੀ ਇੱਕ ਫਿਤਰਤ ਤੋਂ ਹਟ ਕੇ, ਕੁਦਰਤ ਤੋਂ ਹਟ ਕੇ ਹੀ ਕੰਮ ਹੋ ਜੇ ਤੇ ਉਹ ਉਹਨੂੰ ਮੰਨ ਕੇ ਹੀ ਤੇ ਰੱਬ ਨੂੰ ਮੰਨਣਾ। ਰੱਬ ਨੂੰ ਮੰਨਣ ਦਾ ਇਹ ਵੀ ਬੜ- ਰੱਬ ਨੂੰ ਮੰਨਣ ਵਾਸਤੇ ਇਹ ਹੀ ਬਹੁਤ ਹੈ ਕਿ ਸਾਹਮਣੇ ਆਪਾਂ ਦਰਖਤ ਵੇਖਣੇ ਆ, ਉਹਦੇ ਪੱਤੇ ਪਹਿਲੇ ਗਰੀਨ ਹੁੰਦੇ ਨੇ, ਫਿਰ ਪੀਲਾ ਹੋ ਜਾਂਦਾ, ਸੁੱਕ ਕੇ ਥੱਲੇ ਡਿੱਗ ਪੈਂਦਾ।
ਹਾਂ, ਇਹ ਨਹੀਂ ਹੈ, ਰੱਬ ਦੀਆਂ ਤੇ ਬਹੁਤ ਨਿਸ਼ਾਨੀਆਂ। ਹਾਂ, ਅੱਲਾਹ ਤਾਲਾ ਦੇ ਹਰ ਕੰਮ ਦੇ ਵਿੱਚ ਹਿਕਮਤ ਤੇ ਨਿਸ਼ਾਨੀ।
ਉਹ ਕੌਣ ਕਰ ਰਿਹਾ? ਹਾਂਜੀ, ਅੱਲਾਹ ਤਾਲਾ ਦੇ ਹਰ ਹਿਕਮਤ ਤੇ ਇਹ ਵੀ ਮੌਜਜ਼ੇ ਹੀ ਨੇ, ਜੇ ਆਪਣੇ ਸਾਹਮਣੇ ਟੁਰਦੇ ਫਿਰਦੇ ਮੌਜਜ਼ੇ ਨੇ ਕਿ ਇਹ ਪਾਣੀ ਚੱਲਦਾ ਹੈ, ਇਹ ਪਾਣੀ ਅ, ਤਾਰੇ ਨਿਕਲਦੇ ਨੇ, ਸੂਰਜ, ਇਹ ਅਸਮਾਨ ਹੈ।
ਹੂੰ।
ਤੇ ਦੋਸਤੋ, ਜਿਹੜੀਆਂ ਅਸੀਂ ਤੇ ਇਹੀ ਕਹਾਂਗੇ ਕਿ ਵੀ ਜੋ ਅੱਛੀ ਚੀਜ਼ ਹੈ ਉਹ ਲੈਣੀ ਚਾਹੀਦੀ, ਨਾ ਕਿ ਕੋਈ ਝੂਠੀਆਂ ਕਹਾਣੀਆਂ ਜਾਂ ਕਿੱਸੇ, ਉਹਨਾਂ ਨੂੰ ਵੀ ਸੱਚ ਮੰਨ ਕੇ ਤੇ ਆਪਣੇ ਆਪ ਨੂੰ ਡਾਊਨ ਕਰਨਾ ਚਾਹੀਦਾ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।